ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਨਵਾਂ ਕੰਟੈਂਟ, ਨਵੀਂ ਵੀਡੀਓ ਲੈ ਕੇ ਆਏ ਹਾਂ। ਇਸ ਕੰਟੈਂਟ ਦੇ ਵਿੱਚ ਅਸੀਂ ਤੁਹਾਨੂੰ ਰਸੀਆ ਦੇ ਆਲ ਓਵਰ ਸੂਟ ਸ਼ੋਅ ਕਰਦੇ ਹਾਂ। ਰਸੀਆ ਦੇ ਸਾਡੇ ਕੋਲ ਕਾਫੀ ਡਿਜ਼ਾਈਨ ਆਏ ਹੋਏ ਹੈ ਰਸੀਆ ਪ੍ਰਿੰਟ ਦੇ। ਪੰਜ ਮੀਟਰ ਦਾ ਸੂਟ ਦਾ ਰੇਟ ਰਹੂਗਾ ਜੀ ਅੱਠ ਸੌ ਰੁਪਏ। ਕੱਪੜਾ ਬਹੁਤ ਸੁਪੀਰੀਅਰ ਅਤੇ ਡਿਜ਼ਾਈਨ ਤੁਹਾਨੂੰ ਦੇਖਣ ਨੂੰ ਕਾਫੀ ਮਿਲ ਜਾਣਗੇ ਜੀ। ਆਹ ਪ੍ਰਿੰਟ ਹੈ ਜੀ, ਫੋਲਡ ਕਰੋ ਇਸ ਨੂੰ ਤਾਂ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ। ਬਰੀਕ ਪ੍ਰਿੰਟ ਦੇ ਵਿੱਚ ਬਹੁਤ ਹੀ ਸੋਹਣਾ ਡਿਜ਼ਾਈਨ ਜੀ, ਤਿੰਨ ਰੰਗਾਂ ਦੇ ਵਿੱਚ ਹਾਜ਼ਰ ਜੀ। ਫਿਰ ਇੱਕ ਇਹ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਤੁਸੀਂ ਆਹ ਡਿਜ਼ਾਈਨ ਵੀ ਦੇਖ ਸਕਦੇ ਹੋ। ਫਿਰ ਚੌਥਾ ਡਿਜ਼ਾਈਨ ਜੀ, ਅਤੇ ਤੁਸੀਂ ਆਹ ਡਿਜ਼ਾਈਨ ਚੈੱਕ ਕਰ ਸਕਦੇ ਹੋ। ਆਹ ਡਿਜ਼ਾਈਨ ਤਾਂ ਸਾਡਾ ਬਹੁਤ ਹੀ ਜ਼ਿਆਦਾ ਪਾਸ ਗਿਆ ਹੈ ਜੀ। ਹਾਂਜੀ, ਇਹ ਸਾਰੇ ਡਿਜ਼ਾਈਨ ਹੈ ਜੋ ਰਸੀਆ ਦੇ ਪ੍ਰਿੰਟਸ ਦੇ ਵਿੱਚ ਆਏ ਆ ਸਾਡੇ ਕੋਲ, ਅਤੇ ਇਹਨਾਂ ਦਾ ਰੇਟ ਹੈਗਾ ਜੀ ਪੰਜ ਮੀਟਰ ਅੱਠ ਸੌ ਰੁਪਏ। ਪੰਜ ਮੀਟਰ ਦਾ ਰੇਟ ਹੈਗਾ ਜੀ ਅੱਠ ਸੌ ਰੁਪਏ। ਵੀਡੀਓ ਨੂੰ ਲਾਸਟ ਤੱਕ ਦੇਖ ਲੈਣਾ ਜੀ। ਅੱਜ ਅਸੀਂ ਤੁਹਾਡੇ ਲਈ ਕੱਟ ਪੀਸ ਵੀ ਓਪਨ ਕਰਾਂਗੇ ਇਸ ਵੀਡੀਓ ਦੇ ਵਿੱਚ, ਲਾਸਟ 'ਤੇ ਕਰਾਂਗੇ ਸ਼ੋਅ ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਵੈਰਾਈਟੀ ਦਿਖਾ ਰਹੇ ਹਾਂ ਜੋ ਸਾਡੇ ਕੋਲ ਨਵੀਂ ਆਈ ਹੈ ਜੀ ਸ਼ੋਪ 'ਤੇ। ਕੱਟ ਪੀਸਾਂ ਦੀ ਵੀਡੀਓ ਅਸੀਂ ਤੁਹਾਨੂੰ ਲਾਸਟ 'ਤੇ ਸ਼ੋਅ ਕਰਦੇ ਹਾਂ ਜੀ। ਕੱਟ ਪੀਸਾਂ ਦਾ ਜੋ ਕੰਟੈਂਟ ਹੈ ਜੀ, ਉਹ ਲਾਸਟ 'ਤੇ ਸ਼ੋਅ ਕਰਦੇ ਹਾਂ। ਹਾਂਜੀ, ਇਸ ਤੋਂ ਬਾਅਦ ਜੀ ਅੱਜ ਅਸੀਂ ਲਵਲੀਨ ਦੀਆਂ ਨਵੀਆਂ ਮੈਚਿੰਗਾਂ ਰੈਡੀ ਕੀਤੀ ਹੈ ਜੀ। ਤੁਸੀਂ ਆਹ ਦੇਖ ਸਕਦੇ ਹੋ ਜੀ। ਹਾਂਜੀ, ਸ਼ੋਅ ਕਰੀ ਚਲੋ। ਇਹ ਪਹਿਲਾ ਡਿਜ਼ਾਈਨ ਦੇਖੋ ਜੀ, ਯੈਲੋ ਅਤੇ ਵਾਈਟ ਦੇ ਵਿੱਚ ਨਵਾਂ ਫਲਾਵਰ ਆਇਆ ਜੀ। ਹਾਂਜੀ, ਇਸ ਦੇ ਤਿੰਨ ਰੰਗ ਹੈ ਜੀ। ਫਰੋਜੀ ਰੰਗ ਦੇਖੋ ਕਿੰਨਾ ਪਿਆਰਾ ਹੈ ਜੀ, ਅਤੇ ਆਹ ਪਿੰਕ ਕਲਰ ਦੇਖੋ ਕਿੰਨਾ। ਹਾਂਜੀ, ਆਹ ਦੇਖੋ ਇੱਕ ਬਿਲਕੁਲ ਹੀ ਲੇਟੈਸਟ ਡਿਜ਼ਾਈਨ ਜੀ। ਇਸ ਤੋਂ ਬਾਅਦ ਫਿਰ ਤੋਂ ਲੇਟੈਸਟ ਡਿਜ਼ਾਈਨ ਜੀ, ਫਿਰ ਤੋਂ ਲੇਟੈਸਟ ਡਿਜ਼ਾਈਨ ਜੀ। ਹਾਂਜੀ, ਇਹ ਸਾਰੇ ਨਵੇਂ ਡਿਜ਼ਾਈਨ ਹੈ ਲਵਲੀਨ ਮੈਚਿੰਗ ਦੇ। ਇਹਨਾਂ ਦਾ ਰੇਟ ਵੀ ਅਸੀਂ ਕਰ ਦਿੱਤਾ ਅੱਠ ਸੌ ਰੁਪਏ। ਅੱਜ ਤੋਂ ਲਵਲੀਨ ਦਾ ਰੇਟ ਅੱਠ ਸੌ ਰੁਪਏ ਕਰ ਦਿੱਤਾ ਹੈ ਜੀ। ਪੂਰਾ ਮੈਚਿੰਗ ਸੂਟ ਜੀ ਅੱਠ ਸੌ ਰੁਪਏ ਦੇ ਵਿੱਚ ਦਿੱਤਾ ਜਾਊਗਾ। ਪਹਿਲਾਂ ਨੌ ਸੌ ਰੁਪਏ ਸੀ ਰੇਟ ਸੀ, ਹੁਣ ਸੌ ਰੁਪਏ ਘਟਾ ਕੇ ਅੱਠ ਸੌ ਰੁਪਏ ਕਰ ਦਿੱਤਾ ਜੀ। ਹਾਂਜੀ, ਇਹ ਸਾਰੇ ਪ੍ਰਿੰਟ ਹੈ ਜੋ ਅਸੀਂ ਤੁਹਾਨੂੰ ਹੁਣ ਵੀਡੀਓ ਦੇ ਵਿੱਚ ਸ਼ੋਅ ਕੀਤੇ ਜੀ। ਇਸ ਤੋਂ ਬਾਅਦ ਜੀ ਅਸੀਂ ਤੁਹਾਨੂੰ ਸ਼ੋਅ ਕਰਾਂਗੇ ਜੀ ਡਿਵਾਈਨ ਸਿਲਕ ਦੇ ਸੂਟ ਜੀ। ਹਾਂਜੀ, ਤੁਸੀਂ ਆ ਇੱਕ ਹੱਥ 'ਚ ਲੈ ਲਓ, ਦੁਪੱਟਾ ਚੱਕ ਕੇ ਸ਼ੋਅ ਕਰ ਦਿਓ। ਇਹ ਡਿਵਾਈਨ ਸਿਲਕ ਦਾ ਸੂਟ ਹੈ ਜੀ। ਇਸ ਦਾ ਰੇਟ ਛੱਬੀ ਸੌ ਰੁਪਏ ਹੈ ਜੀ। ਨਾਲ ਇਸ ਦੇ ਦੁਪੱਟਾ ਹੈ ਜੀ, ਪਲੇਨ ਬੋਟਮ ਹੈ ਮਸਲੀਨ ਦੀ ਜੀ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਟਰੈਂਡਿੰਗ ਦੇ ਵਿੱਚ ਹੈ ਡਿਜ਼ਾਈਨ ਜੀ। ਹਾਂਜੀ, ਅਤੇ ਹੁਣ ਤੁਸੀਂ ਜਿੰਨੇ ਵੀ ਡਿਜ਼ਾਈਨ ਆ ਸਾਰੇ ਸ਼ੋਅ ਕਰ ਦਿਓ ਕਸਟਮਰ ਨੂੰ ਤੁਸੀਂ। ਬਾਕੀ ਆ ਰੈਕ 'ਤੇ ਰੱਖ ਦੇਣਾ, ਠੀਕ ਹੈ। ਹਾਂਜੀ, ਇੱਕ ਆਹ ਡਿਜ਼ਾਈਨ ਆਇਆ ਜੀ।
ਤੁਸੀਂ ਡਿਜ਼ਾਈਨ ਦੇਖੋ ਜੀ, ਇਹਨਾਂ ਦਾ ਰੇਟ ਛੱਬੀ ਸੌ ਰੁਪਏ ਹੈ ਜੀ। ਡਿਵਾਈਨ ਸਿਲਕ ਦੇ ਬਹੁਤ ਹੀ ਸੋਹਣੇ ਪਾਰਟੀ ਵੇਅਰ ਸੂਟ ਹੈ ਜੀ ਗਰਮੀਆਂ ਦੇ ਲਈ। ਪ੍ਰਿੰਟਿੰਗ ਅਤੇ ਦੁਪੱਟਾ ਅਤੇ ਬੋਟਮ ਸਾਰਿਆਂ ਦਾ ਕੱਪੜਾ ਪੂਰਾ ਵਧੀਆ ਜੀ। ਜੋ ਕਰੀਬ ਤੋਂ ਦੇਖਣਾ ਚਾਹੁੰਦੇ ਜੀ, ਆਪ ਦੇਖੋ, ਚੈੱਕ ਕਰੋ। ਇਸ ਤਰ੍ਹਾਂ ਜੀ ਸਟਰਾਈਪਸ ਨੇ, ਆ ਪਲੇਨ ਬੋਟਮ ਹੈ ਮਸਲੀਨ ਦੀ, ਸਟਰਾਈਪਸ ਦੇਖੋ ਜੀ, ਅਤੇ ਦੁਪੱਟਾ ਵੀ ਸੇਮ ਫੈਬਰਿਕ ਦੇ ਵਿੱਚ ਹੈ ਜੋ ਸ਼ਰਟ ਨਾਲ ਦਾ ਜੀ। ਆਹ ਪ੍ਰਿੰਟ ਵੀ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ। ਹਾਂਜੀ, ਇਹ ਪ੍ਰਿੰਟ ਵੀ ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਜੀ, ਇੱਕ ਬਿਲਕੁਲ ਲੇਟੈਸਟ ਡਿਜ਼ਾਈਨ ਜੀ। ਡਿਵਾਈਨ ਸਿਲਕ ਦੇ ਸੂਟਾਂ ਦਾ ਰੇਟ ਰੱਖਿਆ ਗਿਆ ਜੀ ਛੱਬੀ ਸੌ ਰੁਪਏ ਜੀ। ਆਹ ਕਰੀਮ ਅਤੇ ਬਲੈਕ ਅਲਟੀਮੇਟ ਹੈ ਜੀ, ਬਹੁਤ ਹੀ ਸੋਹਣੇ ਆਏ ਜੀ ਇਹ ਦੋਨੋਂ ਡਿਜ਼ਾਈਨ ਜੀ, ਅਤੇ ਕਲਰ ਵੀ ਬਹੁਤ ਸੋਹਣੇ ਉੱਠ, ਰੰਗ ਕਲਰ ਜੋ ਭਰਿਆ ਇਹਨਾਂ ਨੇ ਕੰਪਨੀਆਂ ਨੇ, ਬਹੁਤ ਹੀ ਸੋਹਣੇ ਭਰਿਆ ਜੀ ਇਹਨਾਂ ਦੇ ਵਿੱਚ। ਦੇਖੋ ਜੀ, ਕਿੰਨਾ ਜ਼ਿਆਦਾ ਕਲਰ ਕੰਟਰਾਸਟ ਸੋਹਣਾ ਪਾਇਆ ਜੀ ਬਲੈਕ ਦੇ ਵਿੱਚ, ਬਿਲਕੁਲ ਨਵੇਂ ਰੰਗ ਪਾਏ ਜੀ। ਹਾਂਜੀ, ਉਹ ਵੀ ਦਿਖਾ ਦਿਓ, ਬਲੈਕ ਸੂਟ ਰੱਖ ਦਿਓ। ਹਾਂਜੀ, ਜੋ ਇੱਕ ਲਾਸਟ 'ਤੇ ਸਾਡੇ ਕੋਲ ਸੂਟ ਆਇਆ ਜੀ, ਬੋਟਮ ਵਰਕ ਦੇ ਨਾਲ ਆਇਆ ਜੀ। ਇਹ ਚਨੂਨ ਦੀ ਸ਼ਰਟ ਹੈ ਜੀ, ਟਾਈ ਐਂਡ ਡਾਈ ਦਾ ਦੁਪੱਟਾ ਹੈ ਜੀ ਅਤੇ ਬੋਟਮ ਵਰਕ ਕੀਤਾ ਹੋਇਆ ਜੀ। ਇਹ ਵੀ ਛੱਬੀ ਸੌ ਰੁਪਏ ਦੀ ਰੇਂਜ ਦੇ ਵਿੱਚ ਹੈ ਜੀ। ਹਾਂਜੀ, ਇਹ ਵੀ ਰੱਖ ਦਿਓ। ਹਾਂਜੀ, ਹੁਣ ਮੈਂ ਤੁਹਾਨੂੰ ਦੁਬਾਰਾ ਦੱਸ ਦੇਣਾ ਚਾਹੁੰਦਾ ਜੀ, ਅੱਜ ਅਸੀਂ ਤੁਹਾਨੂੰ ਸਭ ਤੋਂ ਪਹਿਲ 'ਤੇ ਸ਼ੋਅ ਕੀਤਾ ਜੀ ਰਸੀਆ ਦੇ ਆਲ ਓਵਰ ਸੂਟ ਜੀ। ਆਹ ਤੁਸੀਂ ਦੁਬਾਰਾ ਤੋਂ ਦੇਖ ਸਕਦੇ ਹੋ ਸਾਰੇ ਡਿਜ਼ਾਈਨ ਜੀ। ਇਹਨਾਂ ਦਾ ਰੇਟ ਹੈਗਾ ਜੀ ਅੱਠ ਸੌ ਰੁਪਏ ਦਾ ਪੰਜ ਮੀਟਰ ਜੀ। ਤੁਸੀਂ ਪ੍ਰੋਪਰ ਫੋਟੋ ਲੈਣੀ ਹੈ ਜੀ, ਸਾਡੇ ਇੰਸਟਾਗ੍ਰਾਮ 'ਤੇ ਤੁਸੀਂ ਚੈੱਕ ਕਰ ਸਕਦੇ ਹੋ। ਹਾਂਜੀ, ਅਤੇ ਇਸ ਤੋਂ ਬਾਅਦ ਜੀ ਅਸੀਂ ਤੁਹਾਨੂੰ ਮੈਚਿੰਗਾਂ ਸ਼ੋਅ ਕੀਤੀਆਂ ਸੀ ਲਿਵਲੀਨ ਦੀ ਹੈ ਜੀ, ਇਹਨਾਂ ਦਾ ਰੇਟ ਵੀ ਆਪਾਂ ਨੇ ਕਰਤਾ ਅੱਠ ਸੌ ਰੁਪਏ ਜੀ। ਇਸ ਤੋਂ ਬਾਅਦ ਅਸੀਂ ਤੁਹਾਨੂੰ ਸ਼ੋਅ ਕੀਤੇ ਜੀ ਡਿਵਾਈਨ ਸਿਲਕ ਦੇ ਸੂਟ ਜੀ। ਡਿਵਾਈਨ ਸਿਲਕ ਦੇ ਸੂਟਾਂ ਦਾ ਰੇਟ ਸੀ ਛੱਬੀ ਸੌ ਰੁਪਏ ਜੀ। ਅਤੇ ਹਾਂਜੀ, ਹੁਣ ਅਸੀਂ ਤੁਹਾਨੂੰ ਲਾਸਟ 'ਤੇ ਕਰਾਂਗੇ ਕੱਟ ਪੀਸਾਂ ਦੀ ਵੀਡੀਓ ਸ਼ੋਅ ਜੀ। ਆਪ ਵੀ ਇਹ ਕੱਟ ਪੀਸਾਂ ਦੀ ਇਕੱਠ ਜੀ। ਇਸ ਤੋਂ ਪਹਿਲਾਂ ਜੀ ਅਸੀਂ ਤੁਹਾਡੇ ਲਈ ਲੈ ਕੇ ਆਏ ਜੀ ਦੁਪੱਟਿਆਂ ਦੀ ਔਫਰ। ਦੁਪੱਟੇ ਦੀ ਔਫਰ ਦੇ ਵਿੱਚ ਤੁਹਾਨੂੰ ਇੱਕ ਬਹੁਤ ਹੀ ਸੋਹਣਾ ਕੰਟੈਂਟ ਲੈ ਕੇ ਆਏ ਜੀ। ਆਹ ਚਨੂਨ ਦਾ ਦੁਪੱਟਾ ਹੈ ਜੀ, ਗੋਲਡਨ ਲਾਈਨਸ ਨੇ ਵਿੱਚ ਜੀ, ਚਨੂਨ ਦਾ ਦੁਪੱਟਾ ਹੈ, ਗੋਲਡਨ ਲਾਈਨਸ ਨੇ। ਅਤੇ ਇਸ ਦਾ ਰੇਟ ਰਹੂਗਾ ਜੀ ਢਾਈ ਮੀਟਰ ਦਾ ਸੌ ਰੁਪਈਏ ਸਿਰਫ ਜੀ। ਸਾਡੇ ਕੋਲ ਸਾਰਾ ਸੌ ਦੁਪੱਟਾ ਜੀ। ਇਹ ਕੋਈ ਵੀ ਪਰਚੇਜ਼ ਕਰਨਾ ਚਾਹੁੰਦਾ, ਕੱਲ੍ਹ ਵਿਜਿਟ ਕਰ ਲੈਣ ਜੀ। ਕੱਲ੍ਹ ਸਾਰਾ ਕੁਛ ਤੁਹਾਨੂੰ ਮਿਲੂਗਾ, ਕੱਲ੍ਹ ਹੀ ਕੱਟ ਪੀਸ ਕੀਤੇ ਜਾਣਗੇ ਓਪਨ ਜੀ। ਕੱਲ੍ਹ ਦੇ ਦਿਨ ਲਈ ਇਹ ਸੇਲ ਰਹੂਗੀ। ਸ਼ਨੀਵਾਰ ਦਾ ਦਿਨ ਹੈ ਜੀ, ਅਠਾਰਾਂ ਮਈ ਤਰੀਕ ਹੈ ਜੀ। ਸ਼ਨੀਵਾਰ ਦਾ ਦਿਨ ਹੈ, ਅਠਾਰਾਂ ਮਈ ਤਰੀਕ ਹੈ ਜੀ। ਸਵੇਰੇ ਨੌ ਵਜੇ ਤੋਂ ਕੱਟ ਪੀਸ ਵੀ ਓਪਨ ਕਰ ਦਿੱਤੇ ਜਾਣਗੇ ਅਤੇ ਦੁਪੱਟੇ ਵੀ ਨੌ ਵਜੇ ਤੋਂ ਤੁਸੀਂ ਲਿਜਾ ਸਕਦੇ ਹੋ ਜੀ। ਸੌ ਦੁਪੱਟਾ ਜੀ ਇਹ ਵਾਲਾ, ਸਾਡੇ ਕੋਲ ਸਿਰਫ ਸੌ ਰੁਪਏ ਦਾ ਦੁਪੱਟਾ ਜੀ। ਸੌ ਰੁਪਏ ਦਾ ਦਿੱਤਾ ਜਾਊਗਾ ਦੁਪੱਟਾ ਜੀ, ਢਾਈ ਮੀਟਰ ਦਾ ਚਨੂਨ ਦਾ ਦੁਪੱਟਾ ਜੀ, ਵਿੱਚ ਸਟਰਾਈਪਸ ਨੇ ਜੀ, ਗੋਲਡਨ ਕਲਰ ਦੀ ਹੈ ਜੀ। ਹਾਂਜੀ, ਇਸ ਤੋਂ ਬਾਅਦ ਜੀ ਪਲੇਨ ਵਾਈਟ ਦੁਪੱਟੇ 'ਤੇ ਆ ਜਾਓ। ਪਲੇਨ ਚਨੂਨ ਦਾ ਜੀ, ਚਨੂਨ ਦਾ ਆ ਸਨਸ਼ਾਈਨ ਦਾ ਦੁਪੱਟਾ ਜੋ ਅਸੀਂ ਲਾਸਟ ਟਾਈਮ ਤੁਹਾਨੂੰ ਦਿੱਤਾ ਸੀ ਜੀ ਦੋ ਸੌ ਰੁਪਏ ਦਾ ਜੀ, ਅਤੇ ਉਸ ਦਿਨ ਬਹੁਤ ਹੀ ਅੱਛਾ ਰਿਸਪੋਂਸ ਸੀ। ਦੁਪੱਟਾ ਸਾਰਾ ਮੋਸਟਲੀ ਸੋਲਡ ਹੋ ਗਿਆ ਸੀ ਅਤੇ ਕਾਫੀ ਕਸਟਮਰ ਰਹਿ ਗਏ ਸੀ ਜਿਨ੍ਹਾਂ ਨੂੰ ਦੁਪੱਟਾ ਨਹੀਂ ਮਿਲਿਆ ਸੀ। ਆਪਣੇ ਕਸਟਮਰ ਲਈ ਦੁਬਾਰਾ ਤੋਂ ਲੈ ਕੇ ਆਏ ਜੀ ਕਮਲ ਚਨੂਨ ਦਾ ਸਨਸ਼ਾਈਨ ਦਾ ਦੁਪੱਟਾ ਜੀ, ਢਾਈ ਮੀਟਰ ਦੋ ਸੌ ਰੁਪਏ ਦਾ ਜੀ। ਇਹ ਵੀ ਸਿਰਫ ਕੱਲ੍ਹ ਦੇ ਦਿਨ ਲਈ ਹੀ ਦਿੱਤਾ ਜਾਊਗਾ। ਕੋਈ ਵੀ ਕਸਟਮਰ ਜੋ ਰਹਿ ਗਿਆ ਸੀ, ਉਹ ਲਾ ਕੇ ਇਹ ਦੁਪੱਟਾ ਖਰੀਦ ਸਕਦਾ ਹੈ। ਇੱਕ ਨਾਲ ਨਵਾਂ ਦੁਪੱਟਾ ਐਡ ਕੀਤਾ ਆਪਾਂ ਨੇ ਜੀ ਸੌ ਰੁਪਏ ਦਾ, ਸਟਰਾਈਪਸ ਵਾਲਾ ਚਨੂਨ ਦਾ ਜੀ। ਹਾਂਜੀ, ਇਸ ਤੋਂ ਬਾਅਦ ਜੀ ਤੁਹਾਨੂੰ ਮਸਲੀਨ ਦਾ ਸਟੈਂਡਰਡ ਦਾ ਦੁਪੱਟਾ ਦੋ ਸੌ ਰੁਪਏ ਦਾ ਢਾਈ ਮੀਟਰ ਦਿੱਤਾ ਜਾਊਗਾ। ਆਹ ਤੁਸੀਂ ਦੇਖ ਸਕਦੇ ਹੋ, ਮਸਲੀਨ ਦਾ ਸਟੈਂਡਰਡ ਦਾ ਦੁਪੱਟਾ ਢਾਈ ਮੀਟਰ ਦੋ ਸੌ ਰੁਪਏ ਦਾ। ਇਹ ਵੀ ਕੱਲ੍ਹ ਦੇ ਦਿਨ ਲਈ ਸੇਲ ਹੈ ਜੀ। ਅਤੇ ਕੋਟਾ ਡੋਰੀਆ ਅਤੇ ਸੁਪਰਨੈਟ ਦੇ ਡੇਢ ਸੌ ਅਤੇ ਸੌ ਰੁਪਏ ਦਾ ਜੋ ਰੇਟ ਚੱਲ ਰਿਹਾ, ਉਹ ਕੰਟੀਨਿਊ ਰਹੂਗਾ ਜੀ। ਹਾਂਜੀ, ਅਤੇ ਹੁਣ ਅਸੀਂ ਤੁਹਾਡੇ ਲਈ ਲੈ ਕੇ ਆਏ ਜੀ ਕੱਟ ਪੀਸ ਦੀ ਨਵੀਂ ਵੀਡੀਓ, ਅਤੇ ਕਰੋ ਕੱਟ ਪੀਸ ਓਪਨ ਜੀ। ਪ੍ਰਿੰਸਸ ਕੇ ਟੈਕਸ ਦੀ ਪ੍ਰਿੰਸਸ ਦੇ ਡਿਜੀਟਲ ਆਇਆ ਕੱਟ ਪੀਸ ਜੀ, ਡਿਜੀਟਲ ਕੱਟ ਸੀ, ਰੇਟ ਰਹੂਗਾ ਸੌ ਰੁਪਏ ਮੀਟਰ। ਕੋਈ ਹੋਲਸੇਲ ਦੇ ਵਿੱਚ ਕੋਈ ਵੀ ਪਰਚੇਸ ਕਰਨਾ ਚਾਹੁੰਦਾ, ਕੱਲ੍ਹ ਸਹੀ ਨੌ ਵਜੇ ਸ਼ੋਪ 'ਤੇ ਓਪਨ ਕਰ ਦਿੱਤੇ ਜਾਣਗੇ ਜੀ, ਕਿਉਂਕਿ ਗਰਮੀ ਜ਼ਿਆਦਾ ਹੋਣ ਕਰਕੇ ਕਸਟਮਰ ਕਹਿੰਦਾ ਕਿ ਤੁਸੀਂ ਜਲਦੀ ਓਪਨ ਕਰੋ ਪੀਸ। ਦਸ ਦਾ ਟਾਈਮ ਹੁੰਦਾ ਸੀ ਪਹਿਲਾਂ, ਪਰ ਹੁਣ ਅਸੀਂ ਟਾਈਮ ਨੌ ਵਜੇ ਦਾ ਕਰ ਦਿੱਤਾ ਹੈ ਜੀ। ਨੌ ਵਜੇ ਅਸੀਂ ਕੱਟ ਪੀਸ ਓਪਨ ਕਰ ਦਿਆ ਕਰਾਂਗੇ। ਗਰਮੀ ਗਰਮੀ ਜੀ ਜੀ ਜਿੰਨਾ ਵੀ ਟਾਈਮ। ਹਾਂਜੀ, ਤੁਸੀਂ ਕੈਂਚੀ ਲਈ? ਕੈਂਚੀ ਲੈ ਲਓ। ਹਾਂਜੀ, ਕੈਂਚੀ ਆ ਜਾਣ ਦਿਓ, ਕੱਟ ਪੀਸ ਕਰਦੇ ਹਾਂ ਓਪਨ ਜੀ। ਅਤੇ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਿੰਦਾ ਰਸੀਆ ਦੇ ਪ੍ਰਿੰਟ ਜੀ।
ਇਹ ਸਾਰੇ ਪ੍ਰਿੰਟ ਹੈ ਜੀ ਰਸੀਆ ਦੇ। ਪੰਜ ਮੀਟਰ ਦਾ ਸੂਟ ਰਹੂਗਾ ਅੱਠ ਸੌ ਰੁਪਏ ਦਾ ਜੀ, ਕੋਟਨ ਲੋਨ ਦਾ। ਤੇ ਅੱਜ ਕੱਟ ਪੀਸ ਜੋ ਕਰ ਰਹੇ ਹਾਂ ਓਪਨ ਜੀ, ਏਕੇ ਟੈਕਸ ਦੀ ਪ੍ਰਿੰਸਸ ਦੇ, ਸੌ ਰੁਪਏ ਮੀਟਰ ਰੇਟ ਜੀ। ਨੌ ਵਜੇ ਕਰ ਦਿੱਤੇ ਜਾਣਗੇ ਓਪਨ ਜੀ। ਲਾਈਟ ਡਾਰਕ ਸਾਰੇ ਤਰ੍ਹਾਂ ਦੇ ਤੁਹਾਨੂੰ ਪੀਸ ਮਿਲਣਗੇ। ਮੋਸਟਲੀ ਇਹ 'ਚ ਡਾਰਕ ਪ੍ਰਿੰਟ ਹੀ ਮਿਲਣਗੇ, ਵੱਡੇ ਪੀਸ ਮਿਲਣਗੇ ਜੀ। ਇਹ ਕੱਟ ਢਾਈ ਮੀਟਰ ਪਲੱਸ ਦੀ ਕੱਟ ਹੈ ਜੀ। ਸਾਰੇ ਪ੍ਰਿੰਸਸ ਦਾ ਮਾਲ ਮਿਲੂਗਾ ਜੀ, ਏਕੇ ਟੈਕਸ ਦੀ ਪ੍ਰਿੰਸਸ। ਇਸ ਤਰ੍ਹਾਂ ਦੇ ਸਾਡੇ ਕੋਲ ਦੋ ਪਾਰਸਲ ਹੈ ਜੀ। ਉਹ ਡਿਜ਼ਾਈਨ ਸ਼ੋ ਕਰ ਦਿਓ ਜੀ ਕਸਟਮਰ ਨੂੰ। ਇਸ ਤਰ੍ਹਾਂ ਦੇ ਸਾਡੇ ਕੋਲ ਦੋ ਪਾਰਸਲ ਹੈ। ਇੱਕ ਪਾਰਸਲ ਅਸੀਂ ਤੁਹਾਨੂੰ ਸ਼ੋਅ ਕਰਤਾ ਜੀ ਵੀਡੀਓ ਦੇ ਵਿੱਚ। ਦੇਖੋ ਜੀ ਕਿੰਨੇ ਸੋਹਣੇ ਪ੍ਰਿੰਟ ਆਏ ਆ, ਚੈੱਕ ਵਾਲੇ ਡਿਜ਼ਾਈਨ, ਪ੍ਰਿੰਟਡ, ਤੁਹਾਨੂੰ ਹਰ ਤਰ੍ਹਾਂ ਦਾ ਪ੍ਰਿੰਟ ਇੱਥੇ ਦੇਖਣ ਨੂੰ ਮਿਲੂਗਾ। ਅਤੇ ਇੱਕ ਪਾਰਸਲ ਹੋਰ ਹੈ ਜੀ, ਉਹ ਅਸੀਂ ਕੱਲ੍ਹ ਨੌ ਵਜੇ ਤੋਂ ਬਾਅਦ ਹੀ ਓਪਨ ਕਰਾਂਗੇ ਜੀ। ਅਤੇ ਹਾਂਜੀ, ਇੰਨਾ ਹੀ ਕਹਿਣਾ ਸੀ। ਅਤੇ ਜੋ ਅੱਜ ਸਾਨੂੰ ਪਹਿਲੀ ਵਾਰ ਦੇਖ ਰਹੇ ਹੈ YouTube ਦੇ ਉੱਤੇ, ਉਹਨਾਂ ਨੂੰ ਕਹਿਣਾ ਚਾਹੁੰਦਾ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਕਰੋ ਜੀ, ਚੰਗੇ ਚੰਗੇ ਕਮੈਂਟ ਕਰਿਆ ਕਰੋ ਜੀ। ਹਾਂਜੀ, ਇਹਦੇ ਨਾਲ ਸਾਡਾ ਹੌਸਲਾ ਇਨਕਰੀਜ਼ ਹੁੰਦਾ ਜੀ। ਅਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ thank you.